ਸਭ ਤੋਂ ਪਹਿਲਾਂ ਸਿੱਖੀ ਦਾ ਸੱਚਾ ਤੇ ਸੁੱਚਾ ਅਸੂਲ, ਬਾਜਾਂ ਵਾਲੇ ਸਤਿਗੁਰੂ, ਤਾਜਾਂ ਵਾਲੇ ਸਤਿਗੁਰੂ, ਸ਼ਹੀਦ ਪੁੱਤਰਾਂ ਦੇ ਪਿਤਾ, ਨੀਲੇ ਦੇ ਸ਼ਾਹ ਸਵਾਰ, ਚਿੱਟਿਆਂ ਬਾਜਾਂ ਵਾਲੇ ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪਵਿੱਤਰ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ। ਸਾਰੀ ਸੰਗਤ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਣਿਓ ਨਾਲ ਧਿਆਨ ਦੇ ਜਾਗੋ ਦੇ ਬੋਲ, ਜਾਗੋ ਸੁਣ ਸਰਕਾਰ ਦੇ ਪੈਣ ਕਾਲਜੇ ਹੌਲ। ਸਿੰਘਾ ਜਾਗ ਬਈ ਹੁਣ ਜਾਗੋ ਆਈ ਆ।
ਕਿੱਧਰੋਂ ਆਈ ਆ?
ਭਿੰਡਰਾਂ ਵਾਲਿਆ ਸੰਤਾਂ ਨੇ ਨਿਉ ਕਰਕੇ ਘਲਾਈ ਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈ ਆ।
ਉਹ ਜਾਗੋ ਨੇ ਸੀ ਜਨਮ ਲੈ ਲਿਆ ਹੱਕ ਲੈਣ ਲਈ ਸਾਰੇ।
ਜਾਗੋ ਨੇ ਹੁਣ ਜਨਮ ਲੈ ਲਿਆ ਹੱਕ ਲੈਣ ਲਈ ਸਾਰੇ।
ਡਟ ਕੇ ਕਿਹਾ ਸਰਕਾਰ ਨੂੰ ਹੁਣ ਨਹੀਂ ਚੱਲਣੇ ਝੂਠੇ ਲਾਰੇ।
ਡਟ ਕੇ ਕਿਹਾ ਸਰਕਾਰ ਨੂੰ ਹੁਣ ਨਹੀਂ ਚੱਲਣੇ ਝੂਠੇ ਲਾਰੇ।
ਉਹ ਕੌਮ ਦੇ ਆਗੂਆ ਧਰਮ ਤੇ ਆਗਿਆ, ਕੌਮ ਦੇ ਆਗੂਆ ਧਰਮ ਤੇ ਆਗਿਆ, ਕੁਰਸੀ ਮੁੱਖ ਬਣਾਈ ਆ ਬਈ ਹੁਣ ਜਾਗੋ ਆਈ ਆ।
ਕਿੱਧਰੋਂ ਆਈ ਆ?
ਭਿੰਡਰਾਂ ਵਾਲਿਆ ਸੰਤਾਂ ਨੇ ਦੇ ਕੇ ਥਾਪੜਾ ਘਲਾਈ ਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈ ਆ।
ਉਹ ਦੂਜਾ ਨੰਬਰ ਇਸ ਜਾਗੋ ਰਾਣੀ ਲਾਲਾ ਜੀ ਦਾ ਲਾਇਆ।
ਦੂਜਾ ਨੰਬਰ ਇਸ ਜਾਗੋ ਰਾਣੀ ਲਾਲਾ ਜੀ ਦਾ ਲਾਇਆ।
ਵਿੱਚ ਅਖਬਾਰਾਂ ਕੌਮ ਨੂੰ ਨਿੰਦੇ, ਉਸ ਨੂੰ ਗੱਡੀ ਚੜ੍ਹਾਇਆ।
ਵਿੱਚ ਅਖਬਾਰ ਕੌਮ ਨੂੰ ਨਿੰਦੇ, ਉਸ ਨੂੰ ਗੱਡੀ ਚੜ੍ਹਾਇਆ।
ਉਹ ਲੁਧਿਆਣੇ ਦੇ ਲਾਗੇ ਸਿੰਘਾ, ਲੁਧਿਆਣੇ ਦੇ ਲਾਗੇ ਸਿੰਘਾ, ਜਾਗੋ ਆਣ ਮਲਾਈ ਆ ਬਈ ਹੁਣ ਜਾਗੋ ਆਈ ਆ।
ਕਿੱਧਰੋਂ ਆਈ ਆ?
ਭਿੰਡਰਾਂ ਵਾਲਿਆ ਸੰਤਾਂ ਨੇ ਤਿਆਰ ਕਰਕੇ ਘਲਾਈ ਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈ ਆ।
ਹਰਬੰਸ ਲਾਲ ਖੰਨੇ ਨੂੰ ਜਾਗੋ ਲਾਲ ਜਿਹਾ ਰੰਗ ਚੜ੍ਹਾਇਆ।
ਹਰਬੰਸ ਲਾਲ ਖੰਨੇ ਨੂੰ ਜਾਗੋ ਲਾਲ ਜਿਹਾ ਰੰਗ ਚੜ੍ਹਾਇਆ।
ਇਹ ਹੈ ਹਰਬੰਸ ਲਾਲ ਖੰਨਾ। ਇਹ ਕਹਿੰਦਾ ਹੁੰਦਾ ਸੀ, ਕੱਛ ਕੜਾ ਕਿਰਪਾਨ, ਇਹਨੂੰ ਭੇਜੋ ਪਾਕਿਸਤਾਨ। ਕਹਿੰਦਾ ਸੀ, ਸਿਗਰਟ ਬੀੜੀ ਪੀਏਗੇ, ਬੜੀ ਸ਼ਾਨ ਸੇ ਜੀਏਗੇ। ਕਹਿੰਦਾ ਸੀ, ਸਿਰ ਤੇ ਪਗੜੀ ਰਹਿਣ ਨਹੀਂ ਦੇਣੀ ਤੇ ਸਿੱਖੀ ਪੰਜਾਬ 'ਚ ਰਹਿਣ ਨਹੀਂ ਦੇਣੀ। ਇਹਦਾ ਮੈਡੀਕਲ ਸਟੋਰ ਸੀ ਤੇ ਇਹਦੇ ਮੈਡੀਕਲ ਸਟੋਰ ਤੇ ਭਾਈ ਜਨਰਲ ਲਾਭ ਸਿੰਘ ਦੀ ਸੋਢੀ ਤੇ ਭਾਈ ਸੁਰਿੰਦਰ ਸਿੰਘ ਦੀ ਸੋਢੀ ਜਾ ਵੜੇ। ਕਹਿੰਦੇ, ਲਾਲਾ, ਕੋਈ ਇਹੋ ਜਿਹੀ ਗੋਲੀ ਦੇ ਜਿਹੜੀ ਖਾਵੇ ਤੂੰ ਤੇ ਪੀੜ ਸਾਡੀ ਕੌਮ ਦੀ ਹਟੇ। ਲਾਲਾ ਕਹਿੰਦਾ, ਮੇਰੇ ਕੋਲ ਤਾਂ ਕੋਈ ਇਹੋ ਜਿਹੀ ਗੋਲੀ ਆਉਂਦੀ ਨਹੀਂ, ਅਜੇ ਤੱਕ ਬਣੀ ਨਹੀਂ। ਕਹਿੰਦੇ, ਲਾਲਾ, ਜੇ ਤੇਰੇ ਕੋਲ ਨਹੀਂ ਆਉਂਦੀ, ਸਾਡੇ ਕੋਲ ਤਾਂ ਆਉਂਦੀ ਆ ਨਾ। ਕਿਵੇਂ ਲਾਲੇ ਦੀ ਛਾਤੀ ਵਿੱਚ ਮਾਰ ਤਾੜ ਤਾੜ ਗੋਲੀਆਂ, ਕਿਵੇਂ ਲਾਲ ਜਿਹਾ ਰੰਗ ਚੜ੍ਹਾਇਆ। ਹਰਬੰਸ ਲਾਲ ਖੰਨੇ ਨੂੰ ਜਾਗੋ ਲਾਲ ਜਿਹਾ ਰੰਗ ਚੜ੍ਹਾਇਆ।
ਹਰਬੰਸ ਲਾਲ ਖੰਨੇ ਨੂੰ ਜਾਗੋ ਲਾਲ ਜਿਹਾ ਰੰਗ ਚੜ੍ਹਾਇਆ।
ਉਲਟ ਸਿੰਘਾਂ ਦੇ ਬਚਨ ਨਾ ਕਰੀਏ, ਉਸ ਨੂੰ ਗੱਡੀ ਚੜ੍ਹਾਇਆ।
ਉਲਟ ਸਿੰਘਾਂ ਨੇ ਬਚਨ ਨਾ ਕਰੀਏ, ਉਸ ਨੂੰ ਗੱਡੀ ਚੜ੍ਹਾਇਆ।
ਉਹ ਕੜਾ ਕਛਹਿਰਾ ਇੱਥੇ ਹੀ ਰਹਿਣਾ, ਕੜਾ ਕਛਹਿਰਾ ਇੱਥੇ ਹੀ ਰਹੂ, ਪਰ ਤੇਰੀ ਸ਼ਾਮਤ ਆਈ ਆ ਬਈ ਹੁਣ ਜਾਗੋ ਆਈ ਆ।
ਕਿੱਧਰੋਂ ਆਈ ਆ?
ਭਿੰਡਰਾਂ ਵਾਲਿਆ ਸੰਤਾਂ ਨੇ ਨਿਉ ਕਰਕੇ ਘਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਓ ਡੀਐਸਪੀ ਗੁਰਬਚਨਾ ਪਾਪੀ ਨਜ਼ਰ ਜਾਗੋ ਦੀ ਪੈ ਗਿਆ।
ਡੀਐਸਪੀ ਗੁਰਬਚਨਾ ਪਾਪੀ ਨਜ਼ਰ ਜਾਗੋ ਦੀ ਪੈ ਗਿਆ।
ਆਪ ਤਾਂ ਮਰਨਾ ਸੀ ਪਾਪੀ ਨੇ ਟੱਬਰ ਲੈ ਕੇ ਬਹਿ ਗਿਆ।
ਆਪ ਤਾਂ ਮਰਨਾ ਸੀ ਪਾਪੀ ਨੇ ਟੱਬਰ ਲੈ ਕੇ ਬਹਿ ਗਿਆ।
ਓ ਧੀਆਂ ਪੁੱਤਰ ਸਣੇ ਵਾਈਫ ਦੇ, ਧੀਆਂ ਪੁੱਤਰ ਸਣੇ ਵਾਈਫ ਦੇ ਜਾਗੋ ਨੇ ਕਰੀ ਸਫਾਈਆ, ਬਈ ਹੁਣ ਜਾਗੋ ਆਈ ਆ।
ਕਿੱਧਰੋਂ ਆਈ ਆ?
ਭਿੰਡਰਾਂ ਵਾਲਿਆ ਸੰਤਾਂ ਨੇ ਨਿਉ ਕਰਕੇ ਘਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਓ ਸੈਰ ਸਪਾਟਾ ਕਰਦੀ ਜਾਗੋ ਵਿੱਚ ਦਿੱਲੀ ਦੇ ਆ ਗਈ।
ਸੈਰ ਸਪਾਟਾ ਕਰਦੀ ਜਾਗੋ ਵਿੱਚ ਦਿੱਲੀ ਦੇ ਆ ਗਈ।
ਬੇਅੰਤ ਸਿੰਘ ਸਤਵੰਤ ਸਿੰਘ ਦੇ ਕੰਨ ਵਿੱਚ ਗੱਲ ਸਮਝਾ ਗਈ।
ਬੇਅੰਤ ਸਿੰਘ ਸਤਵੰਤ ਸਿੰਘ ਦੇ ਕੰਨ ਵਿੱਚ ਗੱਲ ਸਮਝਾ ਗਈ।
ਉਹ 31 ਸੀ ਅਕਤੂਬਰ ਜਿਸ ਦਿਨ, 31 ਸੀ ਅਕਤੂਬਰ ਜਿਸ ਦਿਨ ਇੰਦਰਾ ਗਾਂਧੀ ਉਡਾਈਆ, ਬਈ ਹੁਣ ਜਾਗੋ ਆਈ ਆ।
ਕਿੱਧਰੋਂ ਆਈ ਆ?
ਭਿੰਡਰਾਂ ਵਾਲਿਆ ਸੰਤਾਂ ਨੇ ਦੇ ਕੇ ਥਾਪੜਾ ਘਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਜਾਗੋ ਆਈ ਆ।
ਕਿੱਧਰੋਂ ਆਈ ਆ?
ਭਿੰਡਰਾਂ ਵਾਲਿਆ ਸੰਤਾਂ ਨੇ ਦੇ ਕੇ ਥਾਪੜਾ ਘਲਾਈਆ। ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬੈਠਾਈਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।